ਕੀ ਕਹਿੰਦਾ?
ਸਰ ਲਾਈਵ ਬੈਗ
ਹੁਣ ਗਾਣਾ ਕੀ ਬੋਲਿਆ? ਲੰਗੜ ਪਾੜ ਗਿਆ।
ਗੱਡੀਆਂ ਮਗਰ ਲੁਕਣ ਲੱਗ ਗਏ।
ਹੈਲੋ ਹੈਲੋ, ਜੁੜ ਗਏ ਜੁੜ ਗਏ 30 37।
Happy birthday sir, happy
Happy birthday sir, happy birthday.
Happy birthday.
Happy birthday.
ਹਾਂ, ਸਹੀ ਹੈ ਸਹੀ ਹੈ।
ਫੇਰ ਚੁੱਪ ਹੋ ਕੇ ਫੇਰ ਗਾਓ।
ਪੈਂਟਾਂ ਸ਼ਰਟਾਂ ਵਾਲੇ ਆ ਗਏ। Happy birthday.
ਹੋਰ ਪੈਂਟ ਪਾ ਜਾਂਦੇ।
ਅੱਜ ਆਪਣਾ ਬਰਥਡੇ ਪੰਜਾਬ ਪੁਲਿਸ ਦੇ ਨਾਲ।
ਪੈਂਟਾਂ ਸ਼ਰਟਾਂ ਖਿੱਚੀਆਂ ਨਹੀਂ ਨੇ ਗਿਆਨੀ ਦਾ ਬਣ ਗਿਆ ਧਰਮਿੰਦਰ ਜੱਟ।
Thank you, thank you so much.
Doctor ਸਾਹਿਬ ਆਓ।
ਅਬੋਹਰ ਤੋਂ ਬਹੁਤ ਸਾਰਾ ਪਿਆਰ।
ਡਾਕਟਰ ਸਾਹਿਬ ਆਓ।
Thank you buddy, thank you. Thank you so much ਸਾਰਿਆਂ ਦਾ ਇੰਨਾ ਸਾਰਾ ਪਿਆਰ ਦੇ ਲਈ। ਬੱਚੇ ਖੜੇ ਨੇ ਤਿਆਰ ਸਾਰੇ ਤੇ ਬਰਥਡੇ ਦੇ ਲਈ। Thank you so much Suman happy birthday ਦੇ ਲਈ thank you.
Live ਬੈਠਾ ਕੋਸਾ ਲਾਈਵ ਬੈਠੇ।
ਹੈ ਲਾਈਵ।
ਆਪ ਹੀ ਪਿੱਛੇ ਕਿੰਨਾ ਜ਼ੋਰ ਆ ਗਿਆ।
ਆ ਕੀ ਕਰੀ ਜਾਂਦਾ ਪੁੱਛਿਆ?
ਇਹਦਾ ਆਪਣਾ ਹੀ ਆ। ਹੈਲੋ।
ਸਭ ਲੰਗਰ ਖਾਣ ਪਹੁੰਚੇ ਹੋਏ ਆ।
ਸਾਰਿਆਂ ਨਾਲੋਂ ਪਹਿਲਾਂ ਵੀਰਾ ਲਫਾਫਾ ਲੈ ਕੇ ਆਇਆ।
ਪੰਜਾਬ ਪੁਲਿਸ ਅੱਜ ਆਪਣੇ ਬਰਥਡੇ ਤੇ ਆਈ ਹੈ ਜੀ
ਸਭ ਲੰਗਰ ਖਾਣ ਪਹੁੰਚੇ ਆ।
ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਚਾਬੀ ਲਓ ਤਾਂ ਗੇੜੀ ਲਾਏ ਨੇ।
ਹੈ
ਚਾਬੀ ਲਓ, ਗੇੜੀ ਲਾਏ ਨੇ।
ਇਹ ਤੇ ਜਿਪਸੀ ਤੇ ਲਾਈਏ ਇਹ ਤੇ।
ਹੋਰ ਕਿਆ, ਗੱਡੀ ਤੇ ਕੇਕ ਮਾਰ ਦਿੰਦੇ ਆ।
ਦਿਲਪ੍ਰੀਤ ਹੋਣੀ ਉੱਪਰ ਹੀ ਨੇ ਜੀ।
ਉਹਨੂੰ ਇੱਕ ਹੀ ਵੜਦਾ ਸੁਣੋ।
ਉੱਪਰ ਆਪਣਾ ਗਰਲਸ ਹੈ।
ਆਇਆ ਫਿਰ।
ਤੁਹਾਨੂੰ ਪਤਾ ਕੀ ਹੁੰਦਾ?
ਗਰਲਸ ਹੋਸਟਲ ਉੱਪਰ ਹੈ ਜੀ।
ਸਾਲਾ ਅੱਛਾ, ਇਹਨੂੰ ਸੁਣੋ ਕਹਿੰਦੇ ਆ ਫੋਮ ਨੂੰ ਇਹ। ਮੈਂ ਤਾਂ ਬੜਾ ਸਮਝੀ ਜਾਂਦਾ ਕਰਦਾ।
ਦੁਬਈ ਤੋਂ ਵਿਸ਼ ਕਰਦਾ ਤੁਹਾਨੂੰ happy birthday bro, thank you so much Dubai ਵਾਲਿਓ, ਬਹੁਤ ਸਾਰਾ ਪਿਆਰ।
ਗੈਸ ਹੁੰਦੀ ਹੈ ਇਹ ਚ ਇਹਦੀ ਇਹਦੇ ਤੋਪ ਦਾ ਧੱਕਾ ਪਿਆ। ਦੇਖ ਲਈ ਜੇ ਫਟ ਗਈ ਉਹ।
ਤੋਤੋਂ ਨਾਲ ਹੀ ਕੱਢਣ ਲੱਗੇ ਜਬਰੇ।
ਓਏ, ਇਹ ਤਾਂ ਛੋਟੀ ਸਪਰੇ ਹੈ।
ਵੱਡੀ ਸਪਰੇ ਆ।
ਇਹ ਸਾਰੇ ਆਲਮਗੀਰ ਵਾਲੇ ਮੁੰਡੇ, ਨੰਦੂ ਤੂੜੀ ਵਾਲਾ ਹੀ ਪਹੁੰਚ ਚੁੱਕਿਆ। ਹੈਂ। ਕੁੜੀਆਂ ਆਪਣੀਆਂ ਉਧਰ ਡੈਕੋਰੇਸ਼ਨ ਤੇ ਲੱਗੀਆਂ ਅੰਦਰ।
ਲਿਆਓ ਸਰ, ਇੱਕ ਕੇਕ ਖਾਈ ਲਈਏ।
ਅਮਨ ਡੌਨ। ਇਹ ਵੀ ਡੌਨ ਵਾਣ ਫਿਰਦਾ।
ਆ ਸਹੀ ਸੀ।
ਉਹ ਰੋਡ ਤੀ ਓਏ।
ਓਏ ਕੀ
ਆ ਪਿੱਛੇ ਨਹੀਂ ਆਉਂਦੀ ਹੈ ਬਾਈ, ਹੈਂਡ ਬ੍ਰੇਕ ਲਾਈ ਨਹੀਂ ਹੋਏ ਇਹਦੇ।
ਪੰਜਾਬ ਪੁਲਿਸ ਨੇ ਐਂਡ ਤੇ ਨਹੀਂ ਲਈ।
ਪਹਿਲਾਂ ਰੁੜ ਗਈ ਸੀ, ਬਚ ਗਿਆ।
ਹਾਂਜੀ ਹਾਂਜੀ, ਹੋਰ ਸਾਰੇ ਠੀਕ ਹੈ?
ਉਹਦਾ ਬਾਲ ਕਿੱਥੇ ਗਈ?
ਜੀ ਆ ਆਇਆ ਸੀ ਇੱਕ ਲਿੰਕ।
ਹਾਂ ਜੀ, ਉਹ ਮੌਕ ਟੈਸਟ ਵਾਲਾ ਆਇਆ। ਹਾਂ, ਆ ਹੁਣੇ ਹੁਣੇ ਇੱਕ ਤੁਹਾਡਾ ਆਇਆ ਨੋਟੀਫਿਕੇਸ਼ਨ ਪੰਜਾਬ ਪੁਲਿਸ ਵਾਲਿਓ, ਦੇਖ ਲਓ ਤੁਸੀਂ, ਠੀਕ ਹੈ।
ਓਏ ਮੈਨੂੰ ਵੀ ਆਈ ਹੋਊਗੀ।
ਹੈਂ, ਇਹਦੇ ਤੁਸੀਂ ਨਾ ਪੋਰਟਲ ਓਪਨ ਕਰਕੇ ਤੁਸੀਂ ਲਾਈਵ ਮੌਕ ਟੈਸਟ ਦੇ ਸਕਦੇ ਹੋ। ਇਹਦਾ ਇਹ ਸੀਨ ਹੈ।
ਅੱਛਾ ਅੱਛਾ ਸਰ, ਮੈਂ ਪੇਪਰ ਹੈਗਾ ਕਦੋਂ ਆ?
ਹੈਂ, ਬਸ ਸਮਝ ਲਾ ਮੌਕ ਟੈਸਟ ਆ ਗਿਆ ਕਿ ਪੇਪਰ ਆ ਜਾਣਾ ਸਾਰਾ, ਠੀਕ ਹੈ।
ਸਬ ਇੰਸਪੈਕਟਰ ਦਾ ਕਦੋਂ? ਸਬ ਇੰਸਪੈਕਟਰ ਦਾ ਕਦੋਂ ਆਊਗਾ?
Happy birthday.
ਸਾਰੇ ਗਾਣਾ ਤਾਂ ਗਾਓ ਹੈਪੀ ਬਰਥਡੇ ਵਾਲਾ।
ਇੱਧਰ ਅਪਡੇਟ ਚੱਲ ਰਹੀ ਹੈ ਸਾਰੀ।
ਲਾਈਵ ਦੇਖ, ਮੈਂ ਸੋਹਣਾ ਲੱਗਦਾ
ਨਹੀਂ,
ਨਹੀਂ?
ਤੈਨੂੰ ਕਿਹਾ ਸੀ ਤੂੰ ਨਾ ਆਇਆ,
ਫਿਲਟਰ ਨੇ ਵੀ ਕੋਈ ਕਮਾਲ ਨਹੀਂ।
ਫਿਲਟਰ ਲਾਏ ਨਾ ਤਾਂ ਨਹੀਂ ਗਈ।
ਮੈਂ ਤੈਨੂੰ ਕਹਿ ਰਿਹਾ ਸੀਗਾ।
ਉਹ ਯਾਰ ਮੇਲ ਤੇ ਆਇਆ ਇਹ, ਮੇਲ ਤੇ ਮੈਨੂੰ ਤਾਂ ਨਹੀਂ ਆਇਆ ਯਾਰ।
ਹਾਂ, ਮੇਲ ਤੇ ਆ, ਚੈੱਕ ਕਰੋ, ਚੈੱਕ ਕਰ ਲਿਓ ਸਾਰੇ ਨਾ, ਮੇਲ ਤੇ ਤੁਹਾਨੂੰ ਆਇਆ ਹੈ। ਤੇ ਆ ਤੁਸੀਂ ਪੋਰਟਲ ਓਪਨ ਕਰਕੇ ਇਹ ਤੁਸੀਂ ਆਪਣਾ ਮੌਕ ਟੈਸਟ ਜਿਹੜਾ ਲਾਈਵ ਦੇ ਸਕਦੇ ਹੋ ਤੇ ਤੁਹਾਨੂੰ ਪਤਾ ਲੱਗ ਜਾਏਗਾ ਕਿਸ ਤਰ੍ਹਾਂ ਦਾ ਪੇਪਰ ਹੁੰਦਾ, ਸਭ ਚੀਜ਼ਾਂ ਹਨਾ।
ਮੈਂ ਤਾਂ ਮੇਲ ਤੇ ਗੰਦੇ ਗੰਦੇ ਆਉਂਦੇ ਰੀਆ ਹੋਈ ਤੇ ਆ।
ਬੈਸਟ ਹੈ ਤੁਹਾਡੇ ਲਈ।
ਇੱਧਰ ਆ ਕੇ ਮੂੰਹ ਤੋਂ ਉੱਥੇ ਲਾਈਵ ਚ ਬੋਲਣਾ।
ਰੋਹਿਤ
ਜਾਂਦੀ ਪਈ ਹੈ ਓਏ ਜਦੋਂ। ਓਏ ਓਏ ਓਏ,
Thank you Gill ਜੀ, ਨੋਟੀਫਿਕੇਸ਼ਨ ਦੇ ਲਈ।
ਉਹ ਮੈਨੂੰ ਵੀ ਆਇਆ ਓਏ।
ਆ ਜਾਣੀ ਲਿੰਕ ਸਰ ਨੂੰ।
ਤੇਰੀ ਮੇਲ ਖਰਾਬ ਆ।
ਆਪਣੇ ਸਰ ਆ ਚੁੱਕੇ ਹੈ,
ਕਰਾਂਗੇ ਵਾਲੀਬਾਲ ਵਾਲੇ ਕਿਹੜੇ ਨੇ ਵੀ ਕੋਚ? ਕਿਹੜੇ
SHO sir ਹੈ ਆਪਣੇ, ਤੇ ਅੱਜ ਸਪੈਸ਼ਲ ਬਰਥਡੇ ਮਨਾਉਣ ਦੇ ਲਈ ਆਏ ਹੋਏ ਨੇ।
ਵੱਡੀ ਖੇਡੀਏ ਯਾਰ। ਆ ਆ ਰਹੇ ਆ। ਇਹ ਹੁਣ ਕਿੱਥੋਂ ਮਿਲੂਗਾ ਕੋਡ ਕਾਰਡ?
ਕੋਡ ਹੈ ਤੇਰਾ,
ਆ ਤਾਂ ਹੀ ਖੁੱਲੂਗਾ
ਦੇਖ ਤੇਰੀ ਆਈਡੀ ਪਾਸਵਰਡ।
ਕਿ ਜਿਵੇਂ ਇੰਸਟਾਗ੍ਰਾਮ ਦੀ।
ਬਸ ਇੰਸਟਾਗ੍ਰਾਮ ਤੇ ਕਦੋਂ ਖੁੱਲਣ ਲੱਗ ਗਏ ਆਪਣੇ ਸਰ?
ਸੱਚੀ ਗੱਡੀ ਅੱਗੇ ਕਰਾ ਦੋ, ਇਹ ਗੱਡੀ ਅੱਗੇ ਕਰ ਦੋ, ਆਪੇ ਹੀ ਕਰ ਦੋ।
ਆਹ ਵਾਲੀ ਗੱਡੀ ਵੀ ਆ ਗਈ ਓਏ। ਆਪਣਾ ਗੋਰਾ ਬਾਈ ਪਹੁੰਚ ਚੁੱਕਿਆ ਹੈ। ਇਹ ਸਵੇਰ ਤੋਂ ਮੇਰਾ ਵੀਰ ਲੱਗਿਆ ਹੋਇਆ ਹੈ।
ਬਰਥਡੇ ਦੇ ਸੈਲੀਬ੍ਰੇਸ਼ਨ ਦੇ ਉੱਤੇ। ਤੇ ਰਾਜਵੀਰ ਹੋਣੀ, ਅਮਨ ਹੋਣੀ, ਸਾਰੇ ਲੈ।
ਵੀਰੇ, ਡਬਲ ਟੇਪ ਵੀਰੇ, ਡਬਲ ਟੇਪ ਲਿਆਂਦੀ ਯਾਰ। ਮੈਂ ਗੱਡੀ ਚਲਾ ਕਰਦੀ।
ਗੱਡੀ ਚਲਾਇਆ ਕਰਦੀ।
ਮੈਂ ਇੰਨੀਆਂ ਵੀਡੀਓ ਬਣਾ ਕੇ ਆ ਗਈ, ਤੁਹਾਡਾ ਆਈਫੋਨ ਨਹੀਂ ਤਾਂ ਪਰ ਹੁਣ ਮੈਂ ਲੈ ਕੇ ਜਾਇਆ ਕਰਦੀ ਦੁਬਾਰਾ।
ਕੋਈ ਗੱਲ ਆਈ ਫੁੱਲ ਤੇ ਬਣਾ ਲਾਂਗੇ। ਓਕੇ ਓਕੇ ਗੋਰਾ ਬਾਈ, Channa sir in the house baby. ਕੀ ਨਹੀਂ ਹੋ ਰਿਹਾ?